ਮਾਨਯੋਗ ਪੁਲਿਸ ਕਮਿਸ਼ਨਰ ਅਮ੍ਰਿਤਸਰ ਦਾ ਗੁਰਪ੍ਰੀਤ ਸਿੰਘ ਕੋਲਰ ਸਾਹਿਬ ਉਹਨਾਂ ਦੀ ਹਦਾਇਤਾਂ ਅਨੁਸਾਰ ਮੋਕਮਪੁਰਾ ਪੁਲਿਸ ਨੇ ਇੱਕ ਮੁਕਦਮਾ ਨੰਬਰ ਦਰਜ ਕੀਤਾ ਐਫ ਆਈ ਆਰ ਨੰਬਰ 10 ਡੇਟਡ 6 ਦੋ 2025 ਅੰਡਰ ਸੈਕਸ਼ਨ 305 333 319 2 61 2 3082 ਐਨਐਸ ਐਂਡ ਸਤ ਪੀਸੀਆ ਇਹਦੇ ਵਿੱਚ ਕੁਝ ਦਿਨ ਪਹਿਲਾਂ ਇੱਕ ਵੀਡੀਓ ਵਾਇਰਲ ਹੋਈ ਸੀ ਜਿਹਦੇ ਵਿੱਚ ਕੁਝ ਲੋਕ ਇੱਕ ਦੋਸ਼ੀ ਇੱਕ ਬੰਦੇ ਦੇ ਘਰ ਜਾਂਦੇ ਆ ਇਹਦਾ ਨਾਮ ਹੈ ਬੋਬੀ ਜਿਹੜਾ ਕਿ ਇਸ ਮੁਕਦਮੇ ਦਾ ਮਤੇਈ ਹੈ ਕੰਪਲੇਨੈਂਟ ਹੈ ਉਹਨੇ ਸਾਨੂੰ ਦੱਸਿਆ ਕਿ ਕੁਝ ਕੁਝ ਲੋਕ ਅਣਪਛਾਤੇ ਲੋਕ ਆਏ ਸੀਗੇ ਤੇ ਉਹਨਾਂ ਨੇ 1 ਲੱਖ 60000 ਪਲੱਸ 5000 ਰੁਪਏ ਟੋਟਲ 1 65000 ਉਹਦੇ ਘਰੋਂ ਲੈ ਕੇ ਗਏ ਜਿਨ੍ਹਾਂ ਨੇ ਆਪਣੇ ਆਪ ਨੂੰ ਸੀਆਈਏ ਸਟਾਫ ਦੇ এমਪਲੋਏਸ ਦੱਸਿਆ ਸੀਗਾ ਜਦ ਜਿਵੇਂ ਸਾਨੂੰ ਜਿਵੇਂ ਵੀਡੀਓ ਵਾਇਰਲ ਹੋਈ ਤੇ ਆ ਪਨਾ ਪੁਲਿਸ ਨੂੰ ਪਤਾ ਚੱਲਿਆ ਇਹਨਾਂ ਨੇ ਸੋਪਲੀਅਕਪਨ ਕਰਦੇ ਅਬ ਨਾ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਤੇ ਇਨਵੈਸਟੀਗੇਸ਼ਨ ਵਿੱਚ ਪਤਾ ਚੱਲਿਆ ਕਿ ਇਹਦੇ ਵਿੱਚ ਇੱਕ ਜਿਹੜਾ ਪੰਜਾਂ ਚੋਂ ਇੱਕ ਬੰਦਾ ਹੈਗਾ ਉਹ ਲੋਕਲ ਰੈਂਕ ਏਐਸਏ ਗੁਰਜੀਤ ਸਿੰਘ ਹੈ ਜਿਹੜਾ ਕਰੰਟਲੀ ਪੁਲਿਸ ਲਾਈਨਸ ਦੇ ਵਿੱਚ ਪੋਸਟਡ ਹੈ ਦੂਸਰਾ ਬੰਦਾ ਰਿਟਾਇਰਡ ਇਨਸਪੈਕਟਰ ਹੈਗਾ ਉਹਨਾਂ ਨਾਲ ਤਿੰਨ ਹੋਰ ਅਨਨੋਨ ਪਰਸਨ ਹੈਗੇ ਆ ਤੇ ਜਿਵੇਂ ਸਾਨੂੰ ਪਤਾ ਚੱਲਿਆ ਅਸੀਂ ਜਿਹੜਾ ਲੋਕਲ ਗ੍ਰੈਂਟ ਐਸ.ਆਈ ਹੈਗਾ ਗੁਰਜੀਤ ਸਿੰਘ ਉਹਨੂੰ ਅਸੀਂ ਅਰੈਸਟ ਕੀਤਾ ਹੈ ਬਾਕੀਆਂ ਨੂੰ ਅਸੀਂ ਨਾਮਜ਼ਦ ਕਰ ਲਿਆ ਤੇ ਜਿਹੜਾ ਗੁਰਜੀਤ ਸਿੰਘ ਹੈ 2024 ਦੇ ਵਿੱਚ ਤੀਜੇ ਮਹੀਨੇ ਵੈਚਲੈਂਸ ਨੇ ਵੀ ਇਹਦੇ ਖਿਲਾਫ ਕ腐ਸ਼ਨ ਨੈੱਟ ਦਾ ਪਰਚਾ ਦਰਜ ਕੀਤਾ ਸੀਗਾ ਤੇ ਪਨਿਸ਼ਮੈਂਟ ਤੌਰ ਤੇ ਇਹਨੂੰ ਪੁਲਿਸ ਲਾਈਨ ਹੀ ਉਹ ਇਹਨੂੰ ਪੋਸਟੇਡ ਰੱਖਿਆ ਸੀਗਾ ਤੇ ਅਸੀਂ ਜਿਹੜੀ ਮੁਕੰਪੁਰਾ ਪੁਲਿਸ ਸਟੇਸ਼ਨ ਦੀ ਪੁਲਿਸ ਹੈ ਉਹ ਹੋਰ ਵੀ ਇਨਵੈਸਟੀਗੇਟ ਕਰ ਰਹੀ ਹੈ ਕਿ ਗੁਰਜੀਤ ਸਿੰਘ ਤੇ ਸੁਰੇਂਦਰ ਮੋਹਨ ਨਾਲ ਇਹਨਾਂ ਦੇ ਹੋਰ ਜਿਹੜੇ ਐਪਲਾਈ ਸੀਗੇ ਆ ਉਹਨਾਂ ਨੇ ਹੋਰ ਨਾ ਕਿਤੇ ਥੰਗੀਆਂ ਠੰਗੀਆਂ ਮਾਰੀਆਂ ਅਮਰਪੁਰ ਪੁਲਿਸ ਕਮਿਸ਼ਨਰ ਨੇ ਵਚਨ ਬੰਦ ਹੈ ਅਮਨ ਕਾਨੂੰਨ ਸ਼ਾਂਤੀ ਬਣਾਈ ਰੱਖਣਗੇ ਧੰਨਵਾਦ